ਅਜੇ ਤੱਕ ਸ਼ਹਿਰ ਦੀ ਸਫਾਈ ਦਾ ਕੰਮ ਹੈ ਇਹ ਉਹ ਨਗਰ ਕੌਂਸਲ ਸਾਹਿਬ ਨੂੰ ਪਹਿਲਾ ਦਿਨ ਸਾਡੇ ਅਡਰੈਕਸ਼ਨ 'ਤੇ ਐਸ ਦਿਓ ਸੀਵਰੇਜ reportBody ਮੇਰੇ ਨਾਲ ਆਈ ਨਹੀਂ ਤੇ ਸਿਰਾਂ ਨੂੰ ਸਾਡੇ ਪ੍ਰਸ਼ਾਸਨ ਵੱਲੋਂ ਇਸ ਸਾਬ ਤੋਂ ਮੇਰੇ ਵੱਲੋਂ ਸਾਰੇ ਵੱਲੋਂ ਇਨਸਟਰਕਸ਼ਨ ਦੇ ਕਿ ਸਾਰੇ ਸੀਵਰੇਜ ਪੈਨਵੋਲਸ ਤੇ ਖੁੱਲੀਆਂ ਨੰਨੀਆਂ ਦੇ ਨਾਲ ਸਾਰੇ ਸਾਫ਼ ਹੋਣੇ ਚਾਹੀਦੇ ਨੇ ਤੇ ਅਸੀਂ ਜਿਵੇਂ ਮੌਸਮ ਬੈਠ ਕੇ ਨੇ ਸਾਰੇ ਸ਼ਹਿਰ ਵਾਸੀਆਂ ਨੇ ਇਹ ਕਹਾਣੀ ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦਿਨ ਹੀ ਤੋਂ ਵਾਰ ਤੋਂ ਬਾਅਦ ਸਾਡਾ ਪ੍ਰਸ਼ਾਸਨ ਦਾ ਦੋਰ ਇਸ ਜੀ ਲੱਛਦਾ ਇਸ ਪਿਛਾ ਰਹੇ ਹਨ ਉਸ ਤੋਂ ਇਲਾਵਾ ਮੈਂ ਪਹਿਲਾਂ ਵੀ ਇੱਕ ਵਾਰੀ ਅਪੀਲ ਕੀਤੀ ਸੀ ਕਿ ਜਿਹੜੀ ਵੀ ਨਾਲੀਆਂ ਨੇ ਇੱਕ ਵਾਰੀ ਸਾਫ਼ ਹੋ ਜਾਂਦੀਆਂ ਬਟ ਕੋਈ ਵੀ ਦੁਕਾਨਦਾਰ ਕੁਝ ਵੀ ਆਪਣੇ ਕੋਡਾ ਉਸ ਤੋਂ ਨਾ ਸੁਟਕਣ ਕਿਉਂਕਿ ਬਾਰ ਬਾਰ ਬਲੋਕੀ ਹੁੰਦੀ ਹੈ ਤੇ ਬਾਰ ਬਾਰ ਕਲੀਨਿੰਗ ਕਰਾਉਣੀ ਪੈਂਦੀ ਹੈ ਲੱਕੀ ਨੀ ਇਹ ਫਟਲਾ ਅੱਜ ਤੱਕ ਤਾਂ ਪਹਿਲਾ 1 ਮਹੀਨਾ ਹੋ ਗਿਆ ਇਸ ਕੰਮ ਨੂੰ ਲੱਗਿਆ ਨੂੰ ਨੇ ਤਾਂ ਸਾਡੇ ਜਿਹੜੇ ਸ਼ਹਿਰ ਦੇ ਕਿੰਨੇ ਵੱਡੇ ਡਰੇਨਸ ਨੇ ਸਰਾਏਪੱਤੀ ਮੰਡੀ ਦੇ ਇੰਦਰ ਜੰਮੂ ਚੋ ਇਧਰ ਕਿ ਫਲੱਡਸ ઓਰੀਐਂਟਡ ਸਾਡੇ ਵਰਸ ਰਹਿੰਦੇ ਨੇ ਕਿ ਅਸੀਂ ਕਰ ਰਹੇ ਹਾਂ ਉਹਦੇ ਵਿੱਚ ਸਾਡੇ ਜੰਮੂ ਚੋ ਦਾ ਕੰਮ ਚੱਲ ਰਿਹਾ ਮੰਡੀ ਟ੍ਰੇਨ ਦੇ ਅਸੀਂ ਸਪੈਸ਼ਲ ਸੈਂਕਸ਼ਨ ਲੈ ਕੇ ਉਹ ਕੰਮ ਸ਼ੁਰੂ ਕਰਾਇਆ ਤੇ ਸਰਾਏਪੱਤੀ ਟ੍ਰੇਨ ਦਾ ਉਹ ਕੁਝ ਪੋਰਸ਼ਨ ਦਾ ਸ਼ਹਿਰ ਇਹੋ ਸਾਡੇ ਅੰਡਰ ਆਂਦਾ ਹੋ ਰਿਹਾ ਹੈ ਬਾਕੀ ਪ੍ਰਿੰਸੀਪਲ ਪਾਕ ਤੋਂ ਹੋ ਚੁੱਕਿਆ ਇਸ ਤੋਂ ਇਲਾਵਾ ਜਿੱਦ ਤੱਕ ਸ਼ਹਿਰ ਦੀ ਸਫਾਈ ਦਾ ਕੰਮ ਹੈ ਇਹੋ ਨਗਰ ਕੌਂਸਲ ਸਾਹਿਬ ਨੂੰ ਪਹਿਲਾਂ ਤੇ ਸਾਡੀ ਡਾਇਰੈਕਸ਼ਨ ਲਈ ਐਸ ਜੋ ਸੀਵ ਸਾਰੇ ਪ੍ਰਸ਼ਾਸਨ ਵੱਲੋਂ ਪਿਸਾਬ ਵੱਗੋ ਮੇਰੇ ਵੱਲੋਂ ਸਾਰੇ ਵੱਲੋਂ ਹੀ ਇਨਸਟਰਕਸ਼ਨ ਲਈ ਕਿ ਸਾਰੇ ਸੀਵਰੇਜ ਮੈਨ ਹੋਲਸ ਤੇ ਖੁੱਲੀਆਂ ਨੰਨਦੀ ਨਾਲੇ ਸਾਰੇ ਸਾਫ਼ ਹੋਣੇ ਚਾਹੀਦੇ ਨੇ। ਉਹਦੇ ਤਹਿਤ ਸਾਡਾ ਕਾਫੀ ਪੰਜ-ਛੇ ਏਰੀਆ ਸਾਡੇ ਗ੍ਰੀਨ ਹੋ ਚੁੱਕੇ ਨੇ। देयर आर 4-5 ਏਰੀਆਸ ਲਾਈਕ ਬੱਸ ਸਟੈਂਡ ਹੋ ਗਿਆ, ਤਸੀਲ ਰੋਡ ਹੋ ਗਿਆ ਜਿਹੜੇ ਕੰਮ ਚੱਲ ਰਿਹਾ ਤੇ ਮਸ਼ੀਨਾਂ ਲੱਗੀਆਂ ਹੋਈਆਂ ਨਹੀਂ। ਇਹ ਜਿਹੜੇ ਮਾਨੀ ਟੈਂਡੇ ਦੇ ਕੋਸਟ ਲਾਈਕ ਵਾਟਰ ਲੌਕਿੰਗ ਸਰ ਕੁਝ ਆਰ ਇਸ ਅ ਨੇਚਰਲ ਥਿੰਗ ਜੇ ਮੰਨ ਲਓ 1 ਘੰਟਾ ਲਗਾਤਾਰ ਬਾਰਿਸ਼ ਪੈਂਦੀ ਹੈ ਤਾਂ ਪਾਣੀ ਨੂੰ ਨਿਕਲਦੇ ਨਿਕਲ ਕੇ ਟਾਈਮ ਲੱਗਦਾ ਹੈ ਬਟ ਉਹ ਟਾਈਮ ਕਿੰਨਾ ਟਾਈਮ ਖੜਦਾ ਮੈਟਰ ਕਰਦਾ ਉਹ ਰਿਗਾਰਡਿੰਗ ਸਾਨੂੰ ਜਿਹਨ ਵੀ ਉ ਇਥੇ ਮਿਲੇ ਨੇ ਕਿ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਮੈਡਮ ਪਾਣੀ ਜਲਦੀ ਨਿਕਲਿਆ ਹੈਗਾ ਉਹ ਇਸੇ ਕਰਕੇ ਪੋਸੀਬਲ ਹੋਇਆ ਕਿਉਂਕਿ ਅਸੀਂ ਇਹਦੀ ਡਰੇਨ ਹੋਣੀ ਸਾਫ ਕਰਵਾਈ ਸੀ ਸਾਰਾ ਕੂੜਾ ਵੀ ਚੁਕੋਇਆ ਸੀ ਤੇ ਸਾਡੇ ਸੀਪੇਸ ਦੇ ਕਾਫੀ ਪੁਆਇੰਟ ਇਥੇ ਕਲੀਅਰ ਕਲੀਅਰ ਹੋ ਚੁੱਕੇ ਨੇ ਤੇ ਬਾਕੀ ਸਾਡੀ ਮਸ਼ੀਨਾਂ ਲੱਗੀਆਂ ਹੋਈਆਂ ਅਸੀਂ ਤੁਹਾਡੇ ਗਰੰਟੀ ਦੇਖਣ ਵਾਸਤੇ ਆਏ ਤੇ ਅਸੀਂ ਹਰ ਇੱਕ ਪੁਆਇੰਟ ਚੈੱਕ ਕਰਦੇ ਫਿਰ ਰਹੇ ਹਾਂ ਕਿ ਕਿਹੜੇ-ਕਿਹੜੇ ਪੁਆਇੰਟ ਕਲੀਨ ਹੋ ਗਏ ਕਿਹੜੇ ਰਹਿ ਗਏ ਤੇ ਆਲਮੋਸਟ 30th ਜੂਨ ਜਾਂ ਫਿਰ ਜੁਲਾਈ ਤੱਕ ਜਿਹੜਾ ਵੀ 20-25% ਕੰਮ ਰਹਿ ਗਿਆ ਸਾਡਾ ਪੈਂਡਿੰਗ ਉਹ ਸਾਰੇ ਵਕ-ਵਕ ਮੈ ਕੇ ਵੱਲੋਂ ਕੀਤਾ ਜਾ ਰਿਹਾ ਤੇ ਟਾਈਮ ਟੂ ਟਾਈਮ ਅਸੀਂ ਡਿਲੀਵਰੀ ਕਰਾਂਗੇ ਇਸ ਚੀਜ਼ ਦਾ ਤੇ ਅਸੀਂ ਇਹਨੇ ਮੌਸਮ ਕਰਕੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਹੀ ਕਹਾਂਗੀ ਕਿ ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦਿਨ ਹੀ ਤੋਂ ਬਾਅਦ ਤੋਂ ਸਾਡਾ ਪ੍ਰਸ਼ਾਸਨ ਦਾ ਜੋਰ ਇਸ ਚੀਜ਼ ਤੇ ਲੱਗ ਸਕਦਾ ਸੀ ਲਗਾ ਰਹੇ ਹਾਂ ਆਵਾਜ਼ ਮੈਂ ਪਹਿਲਾਂ ਵੀ ਇੱਕ ਵਾਰੀ ਅਪੀਲ ਕੀਤੀ ਸੀਗੀ ਜਿਹੜੀ ਵੀ ਨਾਲੀਆਂ ਨੇ ਇੱਕ ਵਾਰੀ ਸਾਫ਼ ਹੋ ਜਾਣਗੀਆਂ ਪਰ ਕੋਈ ਵੀ ਦੁਕਾਨਦਾਰ ਕੁਝ ਵੀ ਆਪਣੇ ਕੋਡਾ ਉਸ ਚ ਨਾ ਸੁੱਟਣ ਕਿਉਂਕਿ ਬਾਰ ਬਾਰ ਬਲੌਕ ਹੋਂਦੀ ਹੈ ਤੇ ਬਾਰ ਬਾਰ ਕਲੀਨਿੰਗ ਕਰਾਉਣੀ ਪੈਂਦੀ ਹੈ ਹੁਣ ਇੱਕ ਵਾਰੀ ਕਲੀਨਿੰਗ ਹੋ ਗਈ ਤਾਂ ਵੀ ਐਕਸਪੈਕਟ ਹੈ ਕਿ ਸਾਰੇ ਕੋਆਪਰੇਟ ਕਰਨਗੇ ਜਿੰਨਾ ਅਸੀਂ ਜ਼ੋਰ ਲਾ ਰਹੇ ਹਾਂ ਤਾਂ ਉਹ ਵੀ ਸਾਡੇ ਨਾਲ ਇਸ ਸਟਰੀਟ 'ਚ ਸਹੀ ਹੋਵੇ। ਹਾਂ ਲੋ ਥੈਂਕ ਯੂ